ਅੱਜ ਅੱਜ ਸੈਂਟਰ ਧੱਕਾ ਕਰ ਰਿਹਾ, ਪੰਜਾਬ ਨਾਲ ਧੱਕਾ ਕਰ ਰਿਹਾ। ਪਚਵੰਜਾ ਸੌ ਕਰੋੜ ਰੁਪਏ ਤਾਂ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ। ਐਨਐਚਐਮ ਦੇ ਪੈਸੇ ਰੋਕ ਰੱਖੇ, ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੈਸੇ ਰੋਕ ਰੱਖੇ ਆ, ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ। ਕਿਉਂ ਬਈ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਅਕਸਰ ਇਹ ਦੋਸ਼ ਲਾਉਂਦੇ ਹੋਏ ਪੰਜਾਬੀਆਂ ਨੇ ਸੁਣਿਆ ਹੋਣਾ। ਉਹ ਕੇਂਦਰ ਸਰਕਾਰ ਉੱਤੇ ਪੰਜਾਬ ਨਾਲ ਵਿਤਕਰੇ ਦੇ ਦੋਸ਼ ਦੁਹਰਾਉਂਦੇ ਰਹਿੰਦੇ ਨੇ, ਪਰ ਅੱਜ ਤੱਕ ਉਹਨਾਂ ਕਦੇ ਇਸ ਵਿਤਕਰੇ ਨੂੰ ਸੰਜੀਦਗੀ ਨਾਲ ਉਸ ਪੱਧਰ ਉੱਤੇ ਨਹੀਂ ਚੁੱਕਿਆ ਜਿਸ ਨਾਲ ਕੇਂਦਰ ਉੱਤੇ ਦਬਾਅ ਬਣ ਸਕੇ। ਇਸ ਵਿਤਕਰੇਬਾਜ਼ੀ ਖਿਲਾਫ ਕੋਈ ਮੋਰਚਾ ਲਾਉਣਾ ਤਾਂ ਦੂਰ ਦੀ ਗੱਲ, ਕਦੇ ਆਪਣੀ ਗੱਲ ਅਸਰਦਾਇਕ ਢੰਗ ਨਾਲ ਪਹੁੰਚਾਉਣ ਲਈ ਭੁੱਖ ਹੜਤਾਲ ਵੀ ਨਹੀਂ ਕੀਤੀ। ਪਰ arvind kejriwal ਦੇ ਸ਼ਰਾਬ ਨੀਤੀ ਵਿੱਚ ਫਸ ਜਾਣ ਤੋਂ ਬਾਅਦ ਉਹ ਖਟਕੜ ਕਲਾਂ ਵਿੱਚ ਆਪਣੀ ਕੈਬਨਿਟ ਦੇ ਸਾਥੀਆਂ ਅਤੇ ਪਾਰਟੀ ਆਗੂਆਂ ਨਾਲ ਭੁੱਖ ਹੜਤਾਲ ਉੱਤੇ ਜਾ ਬੈਠੇ। ਜੇਕਰ kejriwal ਨੇ ਇਸ ਮਾਮਲੇ ਵਿੱਚ ਕੁਝ ਨਹੀਂ ਕੀਤਾ ਤਾਂ ਉਹਨਾਂ ਨੂੰ ਅਦਾਲਤ ਤੋਂ ਨਿਆਂ ਮਿਲੇਗਾ। Aam Aadmi Party, ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਸ਼ ਦੀ ਨਿਆਂ ਪ੍ਰਣਾਲੀ ਅਤੇ ਅਦਾਲਤਾਂ ਉੱਤੇ ਇਉਂ ਬੇਭਰੋਸਗੀ ਨਹੀਂ ਦਿਖਾਉਣੀ ਚਾਹੀਦੀ। ਮੁੱਦਾ ਸਿਰਫ ਕੇਂਦਰ ਸਰਕਾਰ ਵੱਲੋਂ ਦਿਹਾਤੀ ਫੰਡ ਦੀ ਰੋਕੀ ਰਕਮ ਦਾ ਨਹੀਂ, chandigarh, punjabi ਬੋਲਦੇ ਇਲਾਕੇ ਅਤੇ ਪਾਣੀਆਂ ਦੇ ਮਸਲੇ ਬਹੁਤ ਪੁਰਾਣੇ ਨੇ। chandigarh ਨੂੰ ਲੈ ਕੇ ਮੁੱਖ ਮੰਤਰੀ ਅਤੇ Aam Aadmi Party ਦੀ ਹੁਣ ਤੱਕ ਜਿਹੜੀ ਪਹੁੰਚ ਰਹੀ ਹੈ, ਉਸਨੇ chandigarh ਉੱਤੇ ਪੰਜਾਬ ਦਾ ਹੱਕ ਕਮਜ਼ੋਰ ਕੀਤਾ ਹੈ। ਇਹ ਪੁਰਾਣੇ ਮਾਮਲੇ ਪਿਛਲੀਆਂ ਸਰਕਾਰਾਂ ਵੇਲੇ ਦੇ ਹੋਣ ਦੀ ਗੱਲ ਆਖ ਕੇ ਪੱਲਾ ਝਾੜਿਆ ਜਾ ਸਕਦਾ ਹੈ, ਪਰ ਪੰਜਾਬ ਵਿੱਚ Aam Aadmi Party ਦੀ ਸਰਕਾਰ ਬਣੀ ਨੂੰ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਇਸ ਸਮੇਂ ਦੌਰਾਨ ਕੇਂਦਰ ਵੱਲੋਂ ਸੂਬੇ ਨਾਲ ਪੱਖਪਾਤ ਦੇ ਕਈ ਮਾਮਲੇ ਸਾਹਮਣੇ ਆਏ ਨੇ, ਪਰ ਮੁੱਖ ਮੰਤਰੀ ਨੇ ਪੰਜਾਬ ਦੇ ਹੱਕਾਂ ਲਈ ਵਕੀਲ ਬਣ ਕੇ ਉਵੇਂ ਪੈਰਵਾਈ ਨਹੀਂ ਕੀਤੀ ਜਿਵੇਂ ਪਾਰਟੀ ਸੁਪਰੀਮੋ arvind kejriwal ਨੂੰ ਸ਼ਰਾਬ ਮਾਮਲੇ ਵਿੱਚ ਗ੍ਰਿਫਤਾਰ ਕਰਨ ਦੇ ਮਾਮਲੇ ਵਿੱਚ ਕੀਤੀ ਹੈ। ਸ਼ਹੀਦ ਭਗਤ ਸਿੰਘ ਸਮੇਤ ਹੋਰਨਾਂ ਸ਼ਹੀਦਾਂ ਦੀਆਂ ਝਾਕੀਆਂ ਨੂੰ ਗਣਤੰਤਰ ਦਿਵਸ ਪਰੇਡ ਵਿੱਚ ਸ਼ਾਮਲ ਨਾ ਕਰਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਮੁੱਦਾ ਬਣਾਉਂਦੇ ਆ ਰਹੇ ਨੇ। ਖਟਕੜ ਕਲਾਂ ਵਿੱਚ ਭੁੱਖ ਹੜਤਾਲ ਸਮੇਂ ਵੀ ਉਹਨਾਂ ਇਸ ਦਾ ਜ਼ਿਕਰ ਕੀਤਾ। ਪਰ ਕਿਸਾਨਾਂ ਦੇ delhi ਕੂਚ ਸਮੇਂ ਪੰਜਾਬ ਹਰਿਆਣਾ ਹੱਦ ਉੱਤੇ ਜਿਵੇਂ ਕਿਸਾਨ ਡੱਕ ਕੇ ਰੱਖੇ ਗਏ, ਉਹਨਾਂ ਉੱਤੇ ਹਰਿਆਣਾ ਪੁਲਿਸ ਨੇ ਜੋ ਤਸ਼ੱਦਦ ਢਾਇਆ, ਉਸ ਨੂੰ ਲੈ ਕੇ ਮੁੱਖ ਮੰਤਰੀ ਨੇ ਕਦੇ ਭੁੱਖ ਹੜਤਾਲ ਕਰਨ ਦੀ ਚੇਤਾਵਨੀ ਤੱਕ ਨਹੀਂ ਦਿੱਤੀ। ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕੀਤੀ ਹੈ, ਉਸ ਕਰਕੇ ਵੀ ਹਾਈ ਕੋਰਟ ਨੇ ਉਲਟਾ ਝਾੜ ਝਾਂਬੀ ਕੀਤੀ ਹੈ। ਬੰਦੀ ਸਿੰਘਾਂ ਦੇ ਮਾਮਲੇ ਵਿੱਚ ਕੇਂਦਰ ਦਾ ਰੁਖ ਨਿਰਾਸ਼ਾਜਨਕ ਰਿਹਾ ਹੈ ਅਤੇ ਹੁਣ ਵੀ ਪੰਜਾਬ ਦੇ ਨੌਜਵਾਨਾਂ ਉੱਤੇ ਕੇਂਦਰ ਨੇ ਐਨ ਐਸ ਏ ਲਾ ਕੇ ਕਿੰਨੇ ਮਹੀਨੇ ਤੋਂ ਅੰਮ੍ਰਿਤਪਾਲ ਸਿੰਘ ਸਮੇਤ ਹੋਰ ਸਿੱਖ ਨੌਜਵਾਨ ਅਸਾਮ ਦੀ ਜੇਲ੍ਹ ਵਿੱਚ ਬੰਦ ਕੀਤੇ ਹੋਏ ਨੇ। ਇਸ ਮਾਮਲੇ ਵਿੱਚ ਵੀ ਪੰਜਾਬ ਸਰਕਾਰ ਦੀ ਭੂਮਿਕਾ ਕਈਆਂ ਲਈ ਨਿਰਾਸ਼ਾਜਨਕ ਰਹੀ ਹੈ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਹੋਰਨਾਂ ਸਿੱਖ ਨੌਜਵਾਨਾਂ ਨੇ ਕਾਨੂੰਨ ਦਾ ਕੋਈ ਉਲੰਘਣ ਕੀਤਾ ਹੈ ਤਾਂ ਉਹਨਾਂ ਨੂੰ ਸੂਬੇ ਅੰਦਰ ਰੱਖ ਕੇ ਹੀ ਕਾਨੂੰਨੀ ਪ੍ਰਕਿਰਿਆ ਚਲਾਈ ਜਾ ਸਕਦੀ ਸੀ।
ਇਸ ਵਿੱਚ ਜੇ ਕੇਂਦਰ ਨੇ ਧੱਕਾ ਕੀਤਾ ਹੁੰਦਾ ਤਾਂ ਮੁੱਖ ਮੰਤਰੀ ਨੂੰ ਕੇਸ ਲੋਕਾਂ ਦੀ ਕਚਹਿਰੀ ਵਿੱਚ ਰੱਖ ਕੇ ਇਸ ਦਾ ਡਟਵਾਂ ਵਿਰੋਧ ਕਰਨਾ ਚਾਹੀਦਾ ਸੀ। ਇਸ ਤੋਂ ਇਲਾਵਾ Bhakra Beas Management Board, Punjab University ਸਮੇਤ ਕਈ ਹੋਰ ਮਾਮਲਿਆਂ ਵਿੱਚ ਵੀ ਜਦੋਂ ਪੰਜਾਬ ਦੇ ਹੱਕ ਉੱਤੇ ਡਾਕਾ ਵੱਜਿਆ ਤਾਂ ਮੁੱਖ ਮੰਤਰੀ ਪੰਜਾਬ ਨੇ ਕੇਸ ਮਜ਼ਬੂਤੀ ਨਾਲ ਨਹੀਂ ਰੱਖਿਆ। ਹੋਰ ਵੀ ਕਈ ਮਾਮਲੇ ਸਾਹਮਣੇ ਆਏ ਜਦੋਂ ਕੇਂਦਰ ਸਰਕਾਰ ਦੇ ਹੁਕਮ ਲਾਗੂ ਕਰਦੀ ਹੋਈ ਸੂਬਾ ਸਰਕਾਰ ਨਜ਼ਰ ਆਈ। ਇਸ ਵਿੱਚ ਹਾਲ ਹੀ ਵਿੱਚ ਸਾਈਲੋਜ਼ ਵਾਲਾ ਮਾਮਲਾ ਸ਼ਾਮਲ ਹੈ। arvind kejriwal ਦੀ ਪਤਨੀ ਸੁਨੀਤਾ kejriwal ਨੇ ਕੁਝ ਦਿਨ ਹੋਏ ਇੱਕ video ਜਾਰੀ ਕੀਤੀ ਤਾਂ ਪਿੱਛੇ kejriwal ਦੀ ਤਸਵੀਰ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਡਾਕਟਰ ਬੀ ਆਰ ਅੰਬੇਡਕਰ ਦੇ ਬਰਾਬਰ ਲਾਉਣ ਉੱਤੇ ਇਤਰਾਜ਼ ਉੱਠੇ। ਇਸ ਦੇ ਬਚਾਅ ਲਈ ਦਲੀਲ ਘੜ ਲਈ ਗਈ ਕਿ ਲੋਕ ਸ਼ਹੀਦ ਭਗਤ ਸਿੰਘ ਅਤੇ ਹੋਰਨਾਂ ਸ਼ਹੀਦਾਂ ਨਾਲ ਸੈਲਫੀਆਂ ਵੀ ਤਾਂ ਲੈਂਦੇ ਨੇ। ਕਿਸੇ ਦੇ ਆਦਮਕਦ ਬੁੱਤ ਜਾਂ ਤਸਵੀਰ ਨਾਲ ਸੈਲਫੀ ਲੈਣਾ ਅਤੇ ਉਹਨਾਂ ਦੇ ਬਰਾਬਰ ਆਪਣੀ ਤਸਵੀਰ ਟੰਗਣ ਵਿੱਚ ਬਹੁਤ ਅੰਤਰ ਹੁੰਦਾ ਹੈ। ਹੁਣ ਇਸ ਤੋਂ ਵੀ ਅੱਗੇ aam aadmi party ਨੇ ਖਟਕੜ ਕਲਾਂ ਜਾ ਕੇ ਸ਼ਹੀਦ ਭਗਤ ਸਿੰਘ ਦੀ ਯਾਦਗਾਰ ਦੀ ਚੋਣ ਜ਼ਾਬਤਾ ਹੋਣ ਦੇ ਬਾਵਜੂਦ ਵਰਤੋਂ ਸ਼ਰਾਬ ਮਾਮਲੇ ਵਿੱਚ ਨਾਮਜ਼ਦ kejriwal ਦੇ ਹੱਕ ਵਿੱਚ ਕੀਤੀ ਹੈ। ਇਸ ਨੂੰ ਲੈ ਕੇ ਵੀ ਇਤਰਾਜ਼ ਉੱਠੇ ਨੇ ਅਤੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਹੋਈ ਹੈ। ਅਸਲ ਵਿੱਚ ਇਉਂ ਲੱਗਦਾ ਹੈ ਕਿ aam aadmi party ਲਈ ਪੰਜਾਬ ਦੀਆਂ ਲੋਕ ਸਭਾ ਚੋਣਾਂ ਮੁੱਛ ਦਾ ਸਵਾਲ ਬਣ ਗਈਆਂ ਨੇ। ਮੁੱਖ ਮੰਤਰੀ ਹੁਣ ਤੱਕ ਹਿੱਕ ਠੋਕ ਕੇ ਤੇਰਾਂ ਜ਼ੀਰੋ ਦੇ ਦਾਅਵੇ ਕਰ ਚੁੱਕੇ ਨੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਬਿਆਨ ਕਰ ਰਹੀ ਹੈ। ਹੁਣ ਤੱਕ ਐਲਾਨੇ ਉਮੀਦਵਾਰਾਂ ਵਿੱਚ ਪੰਜ ਤਾਂ ਕੈਬਨਿਟ ਮੰਤਰੀ ਉਤਾਰੇ ਹੋਏ ਨੇ। ਇਹਨਾਂ ਵਿੱਚੋਂ ਜੋ ਵੀ ਜੇਤੂ ਰਿਹਾ ਤਾਂ ਉੱਥੇ ਵਿਧਾਨ ਸਭਾ ਦੀ ਜ਼ਿਮਨੀ ਚੋਣ ਪੰਜਾਬ ਨੂੰ ਝੱਲਣੀ ਪਏਗੀ। ਜੇਕਰ ਇਹ ਮੰਤਰੀ ਹਾਰ ਗਏ ਤਾਂ ਮੁੱਖ ਮੰਤਰੀ ਅਤੇ ਪਾਰਟੀ ਦੇ ਨਾਲ ਇਹਨਾਂ ਮੰਤਰੀਆਂ ਨੂੰ ਵੱਡੀ ਸਿਆਸੀ ਸੱਟ ਅਤੇ ਖੋਰਾ ਲੱਗੇਗਾ। ਮੁੱਖ ਮੰਤਰੀ ਭਗਵੰਤ ਮਾਨ ਹੁਣ ਦੋ ਸੀਟਾਂ ਨੂੰ ਅਹਿਮ ਦੱਸਣ ਲੱਗੇ ਨੇ। ਉਹਨਾਂ ਨੇ ਸੰਗਰੂਰ ਅਤੇ ਜਲੰਧਰ ਸੀਟਾਂ ਨੂੰ ਵਕਾਰ ਦਾ ਸਵਾਲ ਬਣਾ ਲਿਆ ਹੈ। ਸੰਗਰੂਰ ਉਹਨਾਂ ਦੀ ਜੱਦੀ ਸੀਟ ਹੈ, ਜਿੱਥੋਂ ਜਿੱਤ ਕੇ ਉਹ ਸੰਸਦ ਦੀਆਂ ਪੌੜੀਆਂ ਚੜ੍ਹੇ ਸਨ। ਲੰਘੀ ਜ਼ਿਮਨੀ ਚੋਣ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਜਿੱਤਣ ਕਰਕੇ ਇੱਥੋਂ aam aadmi party ਹਾਰ ਗਈ ਸੀ। ਜਲੰਧਰ ਵਿੱਚ ਤਾਂ aam aadmi party ਨਾਲ ਹੋਰ ਵੀ ਮਾੜੀ ਹੋਈ। ਇੱਥੇ ਜ਼ਿਮਨੀ ਚੋਣ aam aadmi party ਦੀ ਟਿਕਟ ਉੱਤੇ ਜਿੱਤਣ ਵਾਲਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਦਿੱਤੀ ਹੋਈ ਟਿਕਟ ਸੁੱਟ ਕੇ ਭਾਰਤੀ ਜਨਤਾ ਪਾਰਟੀ ਵਿੱਚ ਜਾ ਰਲਿਆ। ਪਰ ਇਹਨਾਂ ਦੋਵੇਂ ਸੀਟਾਂ ਉੱਤੇ aam aadmi party ਦਾ ਰਾਹ ਸੌਖਾ ਨਹੀਂ ਜਾਪਦਾ। ਭਾਵੇਂ ਹਾਲੇ ਤੱਕ ਬਹੁਤੀਆਂ ਸਿਆਸੀ ਧਿਰਾਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰਨਾ ਹੈ, ਪਰ ਲੱਗਦਾ ਹੈ aam aadmi party ਲਈ ਇਹਨਾਂ ਦੋ ਸੀਟਾਂ ਉੱਤੇ ਨਹੀਂ ਸਗੋਂ ਤੇਰਾਂ ਦੀਆਂ ਤੇਰਾਂ ਸੀਟਾਂ ਉੱਤੇ ਪੈਂਡਾ ਔਖਾ ਹੈ। ਇਸੇ ਲਈ ਹੁਣ ਪਾਰਟੀ ਹਰ ਹਰਬਾ ਵਰਤ ਰਹੀ ਹੈ ਅਤੇ ਹਰ ਲੋਕ ਸਭਾ ਹਲਕੇ ਵਿਚਲੇ ਆਪਣੇ ਵਿਧਾਇਕਾਂ ਨੂੰ ਮੰਤਰੀ ਬਣਾਉਣ ਵਰਗੇ ਸੁਪਨੇ ਦਿਖਾਏ ਜਾਣ ਲੱਗੇ ਨੇ। ਸ਼ਹੀਦੀ ਯਾਦਗਾਰ ਉੱਤੇ kejriwal ਨੇ ਕੀਤੀ ਇਸ ਭੁੱਖ ਹੜਤਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਪਾਰਟੀ ਨੂੰ ਲਾਭ ਹੁੰਦਾ ਹੈ ਜਾਂ ਨੁਕਸਾਨ, ਇਹ ਤਾਂ ਚਾਰ ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਉੱਤੇ ਹੀ ਪਤਾ ਲੱਗੇਗਾ। ਪਰ ਇੱਕ ਗੱਲ ਸਾਫ਼ ਹੋ ਚੁੱਕੀ ਹੈ ਕਿ ਲੋਕ ਸਭਾ ਚੋਣਾਂ ਹਾਕਮ ਧਿਰ ਲਈ ਵੱਡਾ ਚੈਲੰਜ ਬਣ ਗਈਆਂ ਨੇ।